ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਦੇ ਨਾਲ। ਸੋ ਦੇਰੀ ਲਈ ਮਾਫੀ ਚਾਹੁੰਦੇ ਹਾਂ। ਸੋ ਪਰ ਇੱਕ ਸ਼ਾਮ ਦਾ ਪੱਤਰ ਅੱਜ ਗਰੁੱਪਾਂ ਦੇ ਵਿੱਚ ਘੁੰਮ ਰਿਹਾ ਹੈ, ਵਾਇਰਲ ਵੀ ਹੋ ਰਿਹਾ ਹੈ ਕਿ ਇਸ ਵਾਰ ਜਿਹੜੀਆਂ ਛੁੱਟੀਆਂ ਨੇ ਅਧਿਆਪਕਾਂ ਨੂੰ ਉਹ ਦਸ ਦਿਨਾਂ ਤੋਂ ਵੱਧ ਹੋ ਗਈਆਂ। ਸੋ ਜਿਸ ਕਰਕੇ ਇਸ ਮਹੀਨੇ ਦਾ ਜਿਹੜਾ ਉਹ ਆਪਣਾ ਅਲਾਊਂਸ ਮਿਲਦਾ, ਮੋਬਾਇਲ ਅਲਾਊਂਸ ਜੇ ਕਿ ਮੋਬਾਇਲ ਭੱਤਾ ਮਿਲਦਾ, ਉਹ ਇਸ ਵਾਰ ਨਹੀਂ ਮਿਲੂਗਾ। ਤੋ ਕਿਤੇ ਨਾ ਕਿਤੇ ਜਿਹੜੇ ਮਾਸਟਰਾਂ ਦੇ ਵਿੱਚ ਕਹਿ ਦਈਏ ਜਾਂ ਟੀਚਰਾਂ ਦੇ ਵਿੱਚ ਇੱਕ ਕਹਿ ਦਈਏ ਵੀ ਸਨਸਨੀ ਹੈ ਜਾਂ ਹੜਬੜਾਹਟ ਹੈ, ਕੀ ਮਿਲੂਗਾ ਜਾਂ ਨਹੀਂ ਮਿਲੂਗਾ, ਉਸੇ ਸੰਬੰਧ ਵਿੱਚ ਇੱਕ ਸਪਸ਼ਟ ਪੱਤਰ ਜਿਹੜਾ ਉਹ ਜਾਰੀ ਹੋ ਚੁੱਕਿਆ। ਠੀਕ ਹੈ ਜੀ। ਤਾਂ ਕੀ ਹੈ ਸਾਰੀ ਜਾਣਕਾਰੀ ਤੁਹਾਨੂੰ ਸਾਂਝੀ ਕਰਦੇ ਹਾਂ, ਬਣੇ ਰਹੋ। ਸੋ MOBILE ALLOWANCE FOR TEACHERS, ਅਧਿਆਪਕਾਂ ਨੂੰ ਛੁੱਟੀ ਦੌਰਾਨ ਮੋਬਾਈਲ ਭੱਤੇ ਦੇ ਸੰਬੰਧੀ ਸਪਸ਼ਟੀਕਰਨ ਜਿਹੜਾ ਉਹ ਦਿੱਤਾ ਗਿਆ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਕਈ ਵਾਰ ਜਦੋਂ ਇੱਕ ਮਹੀਨੇ ਦੇ ਵਿੱਚ ਪੰਜ ਜਾਂ ਦਸ ਤੋਂ ਵੱਧ ਛੁੱਟੀਆਂ ਹੋ ਜਾਣ ਤਾਂ ਉਸ ਦਾ ਜਿਹੜਾ ਮੋਬਾਈਲ ਭੱਤਾ ਉਹ ਕੱਟ ਲਿਆ ਜਾਂਦਾ। ਠੀਕ ਹੈ ਜੀ। ਸੋ ਇਸ ਦੇ ਸੰਬੰਧ ਵਿੱਚ ਵੀ ਅਜੇ ਤੱਕ ਅਧਿਆਪਕਾਂ ਦੇ ਇਹੀ ਮਨਾਂ ਦੇ ਵਿੱਚ ਸੀ ਕਿ ਸ਼ਾਇਦ ਇਸ ਵਾਰ ਵੀ ਜਿਹੜਾ ਉਹ ਅਧਿਆਪਕਾਂ ਦਾ ਉਹ ਮੋਬਾਈਲ ਭੱਤਾ ਨਹੀਂ ਮਿਲੂਗਾ। ਸੋ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਕੂਲਾਂ ਵਿੱਚ ਹੜ੍ਹਾਂ ਕਾਰਨ ਛੁੱਟੀਆਂ ਦਾ ਐਲਾਨ ਕੀਤਾ ਗਿਆ। ਹੁਣ ਕੀ ਅਧਿਆਪਕਾਂ ਨੂੰ ਮਹੀਨੇ ਦਾ ਮੋਬਾਈਲ ਅਲਾਊਂਸ ਮਿਲੇਗਾ ਜਾਂ ਨਹੀਂ, ਇਸ ਸੰਬੰਧੀ ਵਿਭਾਗ ਵੱਲੋਂ ਛੁੱਟੀਆਂ ਦੌਰਾਨ ਮੋਬਾਈਲ ਭੱਤੇ ਦੇਣ ਸੰਬੰਧੀ ਸਪਸ਼ਟੀਕਰਨ ਜਾਰੀ ਕੀਤਾ ਗਿਆ। ਠੀਕ ਹੈ ਜੀ। ਸੋ ਤੁਸੀਂ ਦੇਖ ਲਿਆ ਹੋਣਾ ਕਿ ਅੱਜ ਦੀ ਜਿਹੜੀ ਉਹ ਅਪਡੇਟ ਹੈ ਉਹ ਮੋਬਾਈਲ ਅਲਾਊਂਸ ਬਾਰੇ ਹੈ ਦੋਸਤੋ, ਕਿ ਜਿਸ ਤਰ੍ਹਾਂ ਕਿ ਦੋ ਹਜ਼ਾਰ ਬਾਈ ਅਤੇ ਜਨਵਰੀ ਦੋ ਹਜ਼ਾਰ ਤੇਈ ਵਿੱਚ ਮਹੀਨੇ ਵਿੱਚ ਛੁੱਟੀਆਂ ਸਰਦੀ ਦੇ ਦੌਰਾਨ ਵਿੱਤ ਵਿਭਾਗ ਵੱਲੋਂ ਮੋਬਾਈਲ ਭੱਤੇ ਦੀ ਅਦਾਇਗੀ ਸੰਬੰਧੀ ਸੇਧ ਮੰਗੀ ਗਈ ਸੀ। ਸੋ ਜਿਸ ਸੰਬੰਧੀ ਸਪਸ਼ਟੀਕਰਨ ਪ੍ਰਾਪਤ ਕਰਨ ਲਈ ਇਸ ਦਫ਼ਤਰ ਨੂੰ ਜਿਹੜਾ ਉਹ ਚਿੱਠੀ ਭੇਜੀ ਗਈ ਤੇ ਉਹਦੇ ਨਾਲ ਹੀ ਭੇਜ ਕੇ ਪੱਤਰ ਦਰਜ ਹਦਾਇਤ ਇਨਬਿਨ ਪਾਲਣਾ ਕਰਨ ਨੂੰ ਯਕੀਨੀ ਬਣਾਉਣ ਲਈ ਕਿਹਾ ਗਿਆ। ਪਰ ਅਸਲ ਵਿੱਚ ਜਿਹੜਾ ਹੁਣ ਆਪਣੇ ਹੈ ਜੀ ਉਹ ਹੈ ਜੀ ਇਹ ਜਾਂ ਦੋ ਹਜ਼ਾਰ ਸਤਾਰਾਂ ਦੋ ਹਜ਼ਾਰ ਤੇਈ, ਉਸ ਤੋਂ ਬਾਅਦ ਕਿ ਇਹ ਮੋਬਾਈਲ ਭੱਤੇ ਸੰਬੰਧੀ ਹਦਾਇਤ ਮਿਤੀ ਸੋਲਾਂ ਅੱਠ ਤੇਰਾਂ ਦੇ ਤਹਿਤ ਪ੍ਰਬੰਧਕੀ ਵਿਭਾਗ ਨੂੰ ਦਸ ਦਿਨਾਂ ਦੀ ਗਣਨਾ ਆਪਣੇ ਪੱਧਰ 'ਤੇ ਕੀਤੀ ਜਾਵੇ, ਕਿਉਂਕਿ ਕਈ ਵਾਰ ਟੀਚਿੰਗ ਸਟਾਫ ਵੱਲੋਂ ਛੁੱਟੀਆਂ ਦੌਰਾਨ ਕੰਮ ਕੀਤਾ ਜਾਂਦਾ ਹੈ, ਪਰ ਲੰਬੀ ਛੁੱਟੀਆਂ ਭਾਵ ਮੈਟਰਨਿਟੀ ਲੀਵ, ਮੈਡੀਕਲ ਲੀਵ ਆਦਿ ਦੌਰਾਨ ਮੋਬਾਈਲ ਭੱਤਾ ਦੇਣ ਯੋਗ ਨਹੀਂ ਹੋਏਗਾ। ਸੋ ਜਿਹੜੀਆਂ ਲੰਮੀਆਂ ਛੁੱਟੀਆਂ ਉਹਨਾਂ 'ਚ ਮੋਬਾਈਲ ਭੱਤਾ ਕੱਟ ਲਿਆ ਜਾਂਦਾ ਹੈ, ਪਰ ਜੇਕਰ ਇਸ ਤਰ੍ਹਾਂ ਦੀਆਂ ਅਣਸੁਖਾਵੀਆਂ ਛੁੱਟੀਆਂ ਹੁੰਦੀਆਂ ਪਰ ਉਹਦੇ ਵਿੱਚ ਟੀਚਰ ਜਿਹੜਾ ਵਰਕਿੰਗ ਰਹਿੰਦਾ, ਕਿਉਂਕਿ ਆਪਾਂ ਦੇਖਿਆ ਕਿ ਉਹਦੇ ਟੀਚਰ ਦੀ ਚਾਹੇ ਉਹ ਛੁੱਟੀਆਂ ਦੌਰਾਨ ਚਾਹੇ ਉਹ ਡਿਊਟੀਆਂ ਲੱਗੀਆਂ ਜਾਂ ਔਨਲਾਈਨ ਕੰਮ ਭੇਜਿਆ ਗਿਆ, ਤਾਂ ਕਿਤੇ ਨਾ ਕਿਤੇ ਉਹ ਵਰਕਿੰਗ ਸੀ, ਜਿਹਦੇ ਕਰਕੇ ਇਸ ਮਹੀਨੇ ਦਾ ਜਿਹੜਾ ਉਹ ਛੁੱਟੀਆਂ ਬਣਦਾ ਤਾਂ ਉਹਨਾਂ ਦਾ ਉਹ ਬਕਾਇਆ ਜਿਹੜਾ ਉਹ ਨਹੀਂ ਕੱਟਿਆ ਜਾਊਗਾ। ਸੋ ਕੁਝ ਅਧਿਆਪਕਾਂ ਦਾ ਕਹਿਣਾ ਕਿ ਇਸ ਵਾਰ ਸਰਕਾਰ ਨੇ ਹੜ੍ਹਾਂ ਦੌਰਾਨ ਅਧਿਆਪਕਾਂ ਦੀ ਅਲੱਗ-ਅਲੱਗ ਤਰ੍ਹਾਂ ਦੀਆਂ ਡਿਊਟੀਆਂ ਲਗਾਈਆਂ ਗਈਆਂ, ਜਿਨ੍ਹਾਂ ਵਿੱਚ ਮੁੱਖ ਮੰਤਰੀ ਵੱਲੋਂ ਸੂਬੇ ਦੇ ਸਮੂਹ ਪਿੰਡਾਂ ਵਿੱਚ ਇੱਕ ਗਜ਼ਟਡ ਅਫਸਰਾਂ ਦੀ ਤਰ੍ਹਾਂ ਹੀ ਜਿਹੜਾ ਉਹਨਾਂ ਨੂੰ ਪੇਸ਼ ਕੀਤਾ ਗਿਆ। ਇਹ ਨਹੀਂ ਕਿ ਡਿਪਟੀ ਕਮਿਸ਼ਨਰ ਆਪ ਜਾਂ ਐਸ ਡੀ ਐਮ ਉੱਥੇ ਆਪ ਜਾ ਕੇ ਜਿਹੜੇ ਡਿਊਟੀਆਂ ਦਿੱਤੀਆਂ। ਇਸ ਲਈ ਭਾਵੇਂ ਸਕੂਲਾਂ ਵਿੱਚ ਛੁੱਟੀਆਂ ਸਨ, ਲੇਕਿਨ ਅਧਿਆਪਕ ਡਿਊਟੀ 'ਤੇ ਸਨ, ਇਸ ਲਈ ਉਹਨਾਂ ਨੂੰ ਮੋਬਾਇਲ ਭੱਤਾ ਮਿਲਣ ਯੋਗ ਹੈ। ਠੀਕ ਹੈ ਜੀ। ਸੋ ਇੱਥੇ ਦੋਸਤੋ ਸਪਸ਼ਟ ਹੋ ਗਿਆ ਕਿ ਜਿਹੜਾ ਆਪਾਂ ਛੁੱਟੀਆਂ ਦੇ ਦੌਰਾਨ ਕਹਿੰਦੇ ਸੀ ਕਿ ਮੋਬਾਇਲ ਭੱਤਾ ਨਹੀਂ ਮਿਲੂਗਾ, ਉਹ ਮੋਬਾਇਲ ਭੱਤਾ ਤੁਹਾਡਾ ਮਿਲੂਗਾ, ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਟੌਤੀ ਨਹੀਂ ਹੋਣੀ ਹੈ ਦੋਸਤੋ, ਕਿਉਂਕਿ ਚਾਹੇ ਹਾਲਾਂਕਿ ਛੁੱਟੀਆਂ ਹੋ ਗਈਆਂ ਸੀ ਪਰ ਮੋਬਾਇਲ ਭੱਤਾ ਉਸ ਤਰ੍ਹਾਂ ਹੀ ਜਿਹੜਾ ਪਿਛਲਾ ਮਿਲਦਾ ਉਵੇਂ ਹੀ ਤੁਹਾਨੂੰ ਮਿਲੂਗਾ। ਸੋ ਇਸ ਵੀਡੀਓ ਨੂੰ ਲਾ ਲਓ ਜਾਂ ਪੱਤਰ ਨੂੰ ਕਿਰਪਾ ਕਰਕੇ ਬਾਕੀ ਭੈਣ ਭਰਾਵਾਂ ਨਾਲ ਜ਼ਰੂਰ ਸਾਂਝਾ ਕਰੋ, ਅਧਿਆਪਕ ਸਾਥੀਆਂ ਨਾਲ ਜ਼ਰੂਰ ਸਾਂਝਾ ਕਰੋ, ਤਾਂ ਕਿ ਉਹਨਾਂ ਨੂੰ ਵੀ ਸਪਸ਼ਟ ਹੋ ਜੇ ਕਿ ਜਿਹੜਾ ਇਸ ਵਾਰ ਦਾ ਜਿਹੜਾ ਮੋਬਾਈਲ ਭੱਤਾ ਹੈ ਉਹਨਾਂ ਦਾ, ਜਿਹੜਾ ਉਹ ਛੁੱਟੀਆਂ ਦੇ ਦੌਰਾਨ ਹੋਇਆ ਸੀ ਹੜ੍ਹਾਂ ਦੇ ਕਾਰਨ, ਉਹ ਕੱਟਿਆ ਨਹੀਂ ਜਾਊਗਾ, ਬਕਾਇਦਾ ਮਿਲੂਗਾ ਜਿਸ ਤਰ੍ਹਾਂ ਪਹਿਲਾਂ ਮਿਲਦਾ। ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।